ਸਵਾਗਤ ਕਰਦੇ ਹਾਂ ਜੀ ਸਾਰਿਆਂ ਦਾ। ਅੱਜ ਸਵੇਰੇ ਮੁੰਡੇ ਦਾ ਸ਼ਗਨ ਸੀ ਸਾਡੇ ਦਾ, ਤੇ ਰਾਤ ਨੂੰ ਜਾਗੋ ਦੀ ਤਿਆਰੀ ਹੋ ਰਹੀ ਹੈ। ਬੀਬੀਆਂ ਜਾਗੋ ਲੈ ਕੇ ਤਿਆਰ ਨੇ ਤੇ ਜਿੱਦਾਂ ਕਿ ਰਿਵਾਜ ਹੈ ਪੁਰਾਣਾ ਕਿ ਜਾਗੋ ਲੈ ਕੇ ਸਕਿਆਂ ਦੇ ਵਿੱਚ ਘਰਾਂ ਘਰਾਂ ਵਿੱਚ ਜਾਣਾ ਹੁੰਦਾ ਤੇ ਉਹਨਾਂ ਘਰਾਂ ਦੇ ਵਿੱਚ ਗਿੱਧਾ ਪਾ ਕੇ, ਨੱਚ ਕੇ ਵਾਪਸ ਆਉਣਾ ਹੁੰਦਾ ਘਰੇ। ਸੋ ਇਹ ਪੁਰਾਣੀਆਂ ਰੀਤਾਂ ਅੱਜ ਬਹੁਤ ਜ਼ਿਆਦੀਆਂ ਜਿਹੜੀਆਂ ਉਹ ਖਤਮ ਹੋ ਗਈਆਂ, ਕਿਤੇ ਕਿਤੇ ਹੀ ਹੈ ਤੇ ਪਰ ਹੈ ਪੁਰਾਣੀ ਰੀਤ ਹੈ। ਤੇ ਆਓ ਤੁਹਾਨੂੰ ਵਿਖਾਉਂਦੇ ਹਾਂ ਜੀ ਅੱਜ ਜਾਗੋ। ਪਿੰਡ ਗੁਰੂ ਕੀ ਵਡਾਲੀ ਮੁੰਡੇ ਦੇ ਘਰ ਤੋਂ ਜਿਹੜੀ ਇਹ ਜਾਗੋ ਹੁਣ ਰਵਾਨਾ ਹੋ ਰਹੀ ਹੈ ਤੇ ਲਾਗੇ ਲਾਗੇ ਜਿਹੜੇ ਸਕਿਆਂ ਦੇ ਘਰ ਨੇ ਜਾਂ ਜਿਨ੍ਹਾਂ ਦੇ ਨਾਲ ਮੇਲ ਮਿਲਾਪ ਨੇ, ਉਹਨਾਂ ਘਰਾਂ ਵਿੱਚ ਇਹ ਜਾਗੋ ਜਾਵੇਗੀ।
ਇੱਕ ਪਤਲੀ, ਇੱਕ ਭਾਰੀ।
ਅੱਛਾ।
ਪਤਲੀ ਦਾ ਤਾਂ ਵਿਆਹ ਹੋ ਗਿਆ, ਭਾਰੀ ਰਹਿ ਗਈ ਕੁਆਰੀ।
ਛੂਠ ਆ। ਮਾਮੀ ਬੋਲੀ ਪਾ।
ਮੈਂ ਲੈਣਾ ਵਾ।
ਹਾਂ। ਨਗਰ ਗੁਰੂ ਕੀ ਵਡਾਲੀ ਜਿਹੜਾ ਏ ਅੰਮ੍ਰਿਤਸਰ ਜ਼ਿਲ੍ਹੇ 'ਚ ਪੈਂਦਾ ਏ, ਛੇਹਰਟਾ ਸਾਹਿਬ ਦੇ ਲਾਗੇ। ਇਸ ਪਿੰਡ ਵਿੱਚ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਏ।
ਓ ਵਡਾਲੀ ਦੇ ਮੁੰਡੇ ਸੋਹਣੀ ਦੀ ਸ਼ਰਟਾਂ ਪਾਉਂਦੇ ਹਰੀਆਂ, ਬਈ ਮਾੜੀ ਕੁੜੀ ਨਾਲ ਵਿਆਹ ਨਹੀਂ ਕਰਾਉਂਦੇ। ਓ ਮਾੜੀ ਕੁੜੀ ਨਾਲ ਵਿਆਹ ਨਹੀਂ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ। ਗੱਲ ਸੁਣ ਬਚਨ ਕੋਰੇ, ਓ ਗੱਲਾਂ ਹੋ ਰਹੀਆਂ ਖਰੀਆਂ, ਗੱਲ ਸੁਣ।
ਇਸ ਪਿੰਡ ਦੀਆਂ ਗਲੀਆਂ ਵਿੱਚ ਕਦੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਛੋਟੀ ਉਮਰ ਵਿੱਚ ਖੇਡਦੇ ਰਹੇ ਹੋਣਗੇ, ਘੁੰਮਦੇ ਫਿਰਦੇ ਰਹੇ ਹੋਣਗੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਇਸ ਨਗਰ ਵਿੱਚ ਕਈ ਵਾਰੀ ਆਏ ਹੋਣਗੇ ਤੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਹੈ ਇਸ ਨਗਰ ਵਡਾਲੀ ਦੀ ਧਰਤੀ।
ਨੱਚਣ ਮੁੰਡੇ ਦੇ ਵੀਰਾ ਭੰਗੜਾ। ਓ ਵਾਰੀ ਵਾਰੀ ਬਰਸੀ ਕਰਨ ਗਿਆ ਸੀ। ਓ ਕਦੀ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ। ਓਏ ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ। ਭੰਗੜਾ ਤਾਂ ਸਜਦਾ, ਨੱਚੇ ਮੁੰਡੇ ਦੀ।
ਪੁਰਾਣਾ ਸਮਾਂ ਹੁੰਦਾ ਸੀ, ਲੋਕਾਂ ਦੀ ਬੜੀ ਸਾਂਝ ਹੁੰਦੀ ਸੀ ਆਪਸ ਵਿੱਚ, ਪਿੰਡਾਂ ਦੇ ਵਿੱਚ ਏਕਤਾ ਤੇ ਇਤਫਾਕ ਹੁੰਦਾ ਸੀ। ਕੋਈ ਵੀ ਕਾਰਜ ਹੁੰਦਾ ਸੀ, ਜਿਸ ਤਰ੍ਹਾਂ ਕਿ ਕਿਸੇ ਘਰ ਵਿੱਚ ਵਿਆਹ ਹੋਣਾ ਤੇ ਸਾਰੇ ਪਿੰਡ ਵਿੱਚੋਂ ਦੁੱਧ ਦੀ ਉਗਰਾਹੀ ਹੋਇਆ ਕਰਨੀ, ਜਾਂ ਕਹਿ ਲਓ ਕਿ ਮੰਜੇ ਬਿਸਤਰੇ ਇਕੱਠੇ ਕਰਿਆ ਕਰਨੇ, ਕਿ ਉਹਨਾਂ ਮੰਜਿਆਂ ਬਿਸਤਰਿਆਂ 'ਤੇ ਰਿਸ਼ਤੇਦਾਰਾਂ ਨੇ ਰਾਤ ਨੂੰ ਵਿਸ਼ਰਾਮ ਕਰਿਆ ਕਰਨਾ। ਭਾਵੇਂ ਕਿ ਅੱਜ ਬਹੁਤ ਫਰਕ ਪੈ ਗਿਆ ਲੋਕਾਂ ਦੇ ਵਿੱਚ ਕਿ ਮੰਜੇ ਬਿਸਤਰੇ ਇਕੱਠੇ ਕਰਨ ਨੂੰ ਛੱਡ ਕੇ ਜਾਂ ਗੱਦੇ ਮੰਗਾ ਲੈਣੇ, ਰਜਾਈਆਂ ਮੰਗਾ ਲੈਣੀਆਂ, ਪਰ ਪੁਰਾਣੇ ਸਮੇਂ ਦੇ ਵਿੱਚ ਭਾਵੇਂ ਕੋਈ ਅਮੀਰ ਤੇ ਭਾਵੇਂ ਕੋਈ ਗਰੀਬ ਹੁੰਦਾ ਸੀ, ਉਹ ਇਹ ਗੱਲ ਸੋਚਦੇ ਸਨ ਕਿ ਪੈਸੇ ਦੇ ਜ਼ੋਰ ਨੂੰ ਪਿੱਛੇ ਰੱਖਦੇ ਹੋਏ ਆਪਾਂ ਏਕਤਾ ਤੇ ਇਤਫਾਕ ਨੂੰ ਪਹਿਲ ਦਈਏ। ਉਸੇ ਚੀਜ਼ ਦਾ ਹੀ ਇੱਕ ਹਿੱਸਾ ਹੁੰਦਾ ਸੀ ਜਾਗੋ, ਜਿਹੜੀ ਕਿ ਕੱਢ ਕੇ ਘਰਾਂ ਵਿੱਚ ਖੜੀ ਜਾਂਦੀ ਸੀ। ਸੋ ਅੱਜ ਵੀ ਅਸੀਂ ਜਾਗੋ ਦੇ ਵਿੱਚ ਆਏ ਹੋਏ ਹਾਂ। ਇਸ ਘਰ ਵਾਲਿਆਂ ਨੇ ਸਾਡਾ ਸਵਾਗਤ ਕੀਤਾ ਜੀ ਚਾਹ ਤੇ ਬੂੰਦੀ ਤੇ ਬੇਦਾਨੇ ਦੇ ਨਾਲ, ਤੇ ਅਸੀਂ ਪੀ ਰਹੇ ਹਾਂ ਚਾਹ।
ਉਹ ਨਹੀਂ ਆਉਂਦੀ।
ਨਹੀਂ, ਹੁਣ اک ਪਾਸਾ ਹੋ ਗਿਆ।
ਮਾਮੀ, ਵੀਡੀਓ ਬਣ ਗਈ, ਹੁਣ ਮੁੱਕਰੀਂ ਨਾ ਖਾ ਕੇ। ਮਾਮੀ ਨੂੰ ਸੁਣਿਆ ਨਹੀਂ ਆ। ਮੈਂ ਵੀਡੀਓ ਬਣ ਗਈ, ਖਾ ਕੇ ਮੁੱਕਰਿਓ ਨਾ ਹੁਣ। ਹਾਸੇ, ਮਜ਼ਾਕ, ਸਿੱਠਣੀਆਂ, ਸੁਹਾਗ, ਘੋੜੀਆਂ, ਇਹ ਵੀ ਸਾਡੇ ਪੰਜਾਬੀ ਕਲਚਰ ਦਾ ਇੱਕ ਹਿੱਸਾ ਨੇ, ਪੰਜਾਬੀ ਸੱਭਿਆਚਾਰ ਦਾ ਇੱਕ ਹਿੱਸਾ ਨੇ। ਇਹਦੇ ਨਾਲ ਵੀ ਜਿਹੜੀ ਪੰਜਾਬੀਅਤ ਆ, ਉਹ ਸਾਡੀ ਸਾਹਮਣੇ ਆਉਂਦੀ ਆ ਸਮੇਂ-ਸਮੇਂ ਤੇ। ਇਹ ਸਾਰੀਆਂ ਚੀਜ਼ਾਂ ਪੰਜਾਬੀਅਤ ਦਾ ਅਨਿੱਖੜਵਾਂ ਅੰਗ ਹੈ, ਜੋ ਜਿੱਥੇ ਵੀ ਪੰਜਾਬੀ ਹੋਣ, ਉਹਨਾਂ ਦੇ ਨਾਲ ਹੀ ਸਦਾ ਕਾਇਮ ਰਹਿੰਦਾ ਹੈ। ਇਹ ਇੱਕ ਰੁੱਸਿਆਂ ਨੂੰ ਮਨਾਉਣ ਦਾ ਵੀ ਤਰੀਕਾ ਮੰਨਿਆ ਜਾ ਸਕਦਾ ਹੈ ਕਿ ਜਦੋਂ ਸਮੂਹ ਦੇ ਰੂਪ ਵਿੱਚ ਕਿਸੇ ਦੇ ਘਰ ਵਿੱਚ ਆਪਾਂ ਜਾਂਦੇ ਹਾਂ, ਕਈ ਵਾਰੀ ਸਾਡੇ ਨਾਲ ਕੋਈ ਰੁੱਸਿਆ ਵੀ ਹੁੰਦਾ ਏ ਤੇ ਇਸ ਚੀਜ਼ ਨੂੰ ਵੇਖ ਕੇ ਉਹ ਬੋਲਣ ਲੱਗ ਪੈਂਦਾ ਏ। ਕਈ ਗਲਤਫਹਿਮੀਆਂ ਜਿਹੜੀਆਂ ਉਹ ਦੂਰ ਹੋ ਜਾਂਦੀਆਂ ਨੇ, ਆਪਸ ਵਿੱਚ ਏਕਤਾ ਤੇ ਇਤਫਾਕ ਬਣ ਜਾਂਦਾ ਏ। ਇਸ ਗੱਲੋਂ ਵੀ ਇਹ ਜਿਹੜੀ ਜਾਗੋ ਹੈ, ਉਹ ਸਾਡਾ ਅੰਗ ਮੰਨੀ ਜਾਂਦੀ ਹੈ, ਕਿਉਂਕਿ ਰੁੱਸਿਆਂ ਨੂੰ ਮਨਾਉਣ ਦਾ ਵੀ ਇੱਕ ਜ਼ਰੀਆ ਬਣ ਸਕਦੀ ਹੈ। ਤੇ ਆਪਾਂ ਦੁਆਵਾਂ ਵੀ ਇਹੀ ਕਰਦੇ ਹਾਂ ਕਿ ਨਗਰ ਖੇੜੇ ਵਿੱਚ ਏਕਤਾ ਇਤਫਾਕ ਬਣਿਆ ਰਵੇ ਤੇ ਸਾਰੇ ਚੜ੍ਹਦੀ ਕਲਾ ਵਿੱਚ ਹੀ ਰਹਿਣ। ਇਹ ਸਾਹਮਣੇ ਗੁਰਦੁਆਰਾ ਵਡਾਲੀ ਸਾਹਿਬ ਹੈ, ਜਿੱਥੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਸੀ। ਜਿਸ ਤਰ੍ਹਾਂ ਕਿ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਕਰਮਾਂ ਭਾਗਾਂ ਵਾਲੀ ਧਰਤੀ ਹੈ ਗੁਰੂ ਕੀ ਵਡਾਲੀ।
ਸੋ ਸਾਰੇ ਪਿੰਡ ਦਾ ਗੇੜਾ ਦੇ ਕੇ ਅਸੀਂ ਆ ਗਏ ਹਾਂ ਜੀ ਵਿਆਹ ਵਾਲੇ ਘਰ ਦੇ ਵਿੱਚ ਵਾਪਸ। ਸੋ ਅੱਜ ਦਾ ਇਹ ਵਲੌਗ ਸੀ ਜਿਹੜਾ, ਇਹ ਸੀ ਸਾਰਾ ਜਾਗੋ ਤੇ। ਸੋ ਸਾਰੇ ਦੱਸਿਓ ਜਰੂਰ ਕਿਵੇਂ ਲੱਗਾ ਤੇ ਮਿਲਦੇ ਹਾਂ ਜੀ ਅਗਲੇ ਕਿਸੇ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸ਼ੇਅਰ ਜਰੂਰ ਕਰ ਦਿਓ।